ਕਹਿੰਦਾ ਮੈਂ ਬੋਲਿਆ ਕਦੇ ਨਹੀਂ, ਪਹਿਲਾਂ ਵਾਲੇ ਲੀਡਰ ਬੋਲਣ ਦਿੰਦੇ ਨਹੀਂ ਹੁੰਦੇ ਸੀ। ਕਿਉਂ ਜੀ? ਹੁਣ ਅਸੀਂ ਤਾਂ ਕਹਿੰਦੇ ਵੀ ਕੋਈ ਬਾਂਹ ਫੜਨ ਵਾਲਾ ਨਾਲ ਹੋਵੇ, ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ। ਜੇ ਸਾਥ ਦਿਓਗੇ ਫੇਰ ਹੀ ਗੱਡੀ ਚੱਲ ਸਕਦੀ ਐ, ਚੱਲ ਨਹੀਂ ਸਕਦੀ। ਬਹੁਤ ਹੀ ਸਤਿਕਾਰਯੋਗ ਮੇਰਾ ਛੋਟਾ ਭਰਾ, ਪੁਰਾਣਾ ਸਾਥੀ, ਕਦੋਂ ਦੇ ਰਲਦੇ ਹੋਣੇ, ਕਿਉਂ ਬਈ? 10 11 ਦੇ, 11 ਤੋਂ ਪਹਿਲਾਂ ਇਲੈਕਸ਼ਨ ਸੀ ਆਪਣਾ। ਔਰ ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਸਾਡੇ ਮਾਨਯੋਗ ਐਸਡੀਐਮ ਸਾਹਿਬ, ਐਨਆਰਆਈ ਸਾਹਿਬ। ਮੈਂ ਤੁਹਾਨੂੰ ਕਿਹਾ ਸੀ ਚਿੱਬ ਕੱਢ ਸਰਪੰਚ ਵੇਲੋ, ਅਗਲੇ ਦੇ ਐਮਐਲਏ ਦੇ ਵੀ ਖੜ ਜਾਂਦਾ ਚਿੱਬ, ਵੇਖ ਲਓ। ਇਹਦੇ ਅਸੀਂ ਤਾੜੀ ਜ਼ਰੂਰ ਮਾਰੋ, ਗੱਲ ਤਾਂ ਖਰੀ ਕਰਦਾ ਘੱਟੋ ਘੱਟ। ਮੇਰਾ ਵੱਡਾ ਵੀਰ ਮਹਿੰਦਰ ਬੈਠਾ ਹੈ, ਜੱਲਾ ਲੱਖੇ ਕਟਾਰ ਤੋਂ ਸਰਪੰਚ ਸਾਹਿਬ ਬੈਠੇ ਹੈ, ਸਾਡੇ ਅਮਰ ਸਿੰਘ ਜੀ ਬੈਠੇ ਹੈ, ਚਾਚਾ ਜਰਨੈਲ ਬੈਠਾ ਹੈ, ਵੱਡਾ ਵੀਰ ਬੈਠਾ ਹੈ, ਜਿਨ੍ਹਾਂ ਨੇ ਬਹੁਤ ਸੰਘਰਸ਼ ਕੀਤਾ ਬਜ਼ੁਰਗਾਂ ਨੇ, ਜਿਹਦੀ ਖੱਟੀ ਅੱਜ ਇਹ ਖਾਂਦੇ ਪਏ ਹੈ। ਕਿਉਂਕਿ ਬਜ਼ੁਰਗਾਂ ਨੇ ਜੋ ਕੁਝ ਕੀਤਾ ਹੁੰਦਾ, ਸ਼ਾਇਦ ਉਹਦਾ ਕਦੇ ਨਾ ਕਦੇ ਰਿਜ਼ਲਟ ਲੇਟ ਭਾਵੇਂ ਹੋਵੇ, ਪਰ ਉਹ ਮਿਲਦਾ ਜ਼ਰੂਰ ਹੈ। ਜੇ ਕਿਸੇ ਦੇ ਨਾਲ ਇੱਕ ਦਿਨ ਨਾਲ ਵੀ ਤੁਰਿਆ ਤਾਂ ਬੰਦਾ ਯਾਦ ਰੱਖਦਾ, ਨਹੀਂ ਯਾਰ, ਫਲਾਣੇ ਤੁਹਾਡੇ ਬਜ਼ੁਰਗ ਨੇ ਸਾਡਾ ਕੰਮ ਕੱਢਿਆ ਸੀ। ਮੇਰੇ ਤਾਂ ਗੁਆਂਢੀ ਹੈ, ਇਕੱਠੇ ਖੇਡੇ ਆ, ਇਹ ਵੱਡਾ ਸੀ, ਅਸੀਂ ਛੋਟੇ ਸੀ, ਦੂਜੇ ਸਾਡੇ ਨਾਲ ਦੇ ਸੀ। ਸੋ ਐਂ ਹੀ ਜ਼ਿੰਦਗੀ ਟੱਪ ਗਈ। ਹੁਣ ਮਹਾਰਾਜ ਕਿਰਪਾ ਕਰੇਗਾ, ਤੁਸੀਂ ਇੱਥੋਂ ਤੱਕ ਪਹੁੰਚਾਤਾ। ਇੱਕ ਸਾਡਾ ਸੰਤੋਖ ਵੀਰ ਆਇਆ। ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਮੁਬਾਰਕਬਾਦ ਹੈ ਵੀ ਘੱਟੋ ਘੱਟ ਗਰੀਬਾਂ ਦੀ ਗੱਲ ਤਾਂ ਸੁਣਦੀ ਹੈ ਤੁਹਾਡੀ ਸਰਕਾਰ। 68 ਕਰੋੜ ਰੁਪਈਆ ਪੂਰੇ ਪੰਜਾਬ 'ਚ ਮਾਫ ਕੀਤਾ ਗਿਆ, ਜਿਹਦੇ ਵਿੱਚੋਂ 2.5 ਕਰੋੜ ਰੁਪਏ ਇਕੱਲੇ ਜਲਾਲਾਬਾਦ ਹਲਕੇ ਦਾ। ਇਕੱਠਾ ਅਸੀਂ ਤਾਂ ਨਹੀਂ ਰੱਖਿਆ ਵੀ ਅਰਨੀ ਵਾਲਾ ਦੂਰ ਪੈਂਦਾ, ਇਸ ਕਰਕੇ ਅਗਲੇ ਵਿਚਾਰੇ ਇੱਧਰ ਕਿਉਂ ਆਉਣ ਜਾਂ ਅਸੀਂ ਉਧਰ ਕਿਉਂ ਜਾਈਏ। ਆਪਾਂ ਇੰਨਾ ਕਰ ਸਕਦੇ ਹਾਂ। ਫਿਰ ਅਸੀਂ ਕਿਹਾ ਵੀ ਬਾਰਡਰ ਦਾ ਇੱਕ ਰੱਖ ਲਈਏ, ਪਰਲੀ ਬੈਲਟ ਦਾ ਵੀ ਇੱਕ ਰੱਖ ਲਈਏ ਤੇ ਅਰਨੀ ਵਾਲਾ ਦਾ ਅੱਡ ਰੱਖ ਲਾਂਗੇ, ਨਾਲੇ ਕਿਸੇ ਨੂੰ ਜਾਣ ਲੱਗੇ ਤਕਲੀਫ ਨਹੀਂ ਹੋਣੀ। ਅੱਜ 24 ਮੈਂਬਰ ਨੇ ਜਿਨ੍ਹਾਂ ਦਾ ਕਰਜ਼ਾ 2 ਕਰੋੜ ਅੱਜ 73,89,364 ਰੁਪਏ ਇਕੱਲੇ ਬਾਰਡਰ ਦੇ ਹਲਕੇ ਦੇ। ਇਹ ਸਾਡੇ 24 ਪਰਿਵਾਰ ਨੇ ਜਿਨ੍ਹਾਂ ਦਾ ਅੱਜ ਕਰਜ਼ਾ ਮਾਫ ਹੋਣਾ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਇਹ ਸੋਚ ਹੈ ਤੁਹਾਡੀ ਸਰਕਾਰ ਦੀ। ਸਰਕਾਰ ਨਾ ਵੀ ਕਰਦੀ, ਕੀ ਫਰਕ ਪੈਣਾ ਸੀ? ਕਿਉਂ ਬਾਪੂ ਜੀ? ਪਰ ਜਿਹੜੇ ਗਰੀਬ ਬੰਦੇ ਵਾਸਤੇ 3 ਲੱਖ ਰੁਪਇਆ ਵੀ ਕਰਜ਼ਾ ਮਾਫ ਹੋ ਗਿਆ, ਉਹਦਾ ਘਰ ਦਾ ਚੁੱਲ੍ਹਾ ਚੱਲ ਜਾਂਦਾ, ਉਹਨੂੰ ਵਿਚਾਰੇ ਨੂੰ ਮੁਸੀਬਤ ਨਹੀਂ ਭੁਗਤਣੀ ਪੈਂਦੀ। ਨਹੀਂ, ਕਿਸ਼ਤਾਂ ਵਾਲੇ ਮਗਰ ਮਗਰ ਹੀ ਹੁੰਦੇ ਆ। ਜਿਹਦੇ ਕੋਲ ਆਮਦਨ ਹੀ ਨਹੀਂ, ਉਹਦੇ 10,000 ਰੁਪਇਆ ਵੀ ਲਾਣਾ ਬੜੀ ਵੱਡੀ ਗੱਲ ਹੈ। ਜਿਹਦੇ ਘਰ ਦੀ ਰੋਟੀ ਮਸੇ ਪੱਕਦੀ, ਉਹਦੇ ਵਾਸਤੇ 10,000 ਰੁਪਇਆ ਲਾਣਾ ਵੀ ਬੜੀ ਵੱਡੀ ਗੱਲ ਹੈ। ਪਰ ਇਹ ਤੁਹਾਡੀ ਸਰਕਾਰ ਦੀ ਸੋਚ ਸੀ। ਜਿਵੇਂ ਤੁਸੀਂ ਮੀਂਹ ਵਰਾਇਆ ਨਾ 2022 ਚ, ਸਾਰੀ ਜ਼ਿੰਦਗੀ ਵੀ ਤੁਹਾਡਾ ਕਰਜ਼ਾ ਨਹੀਂ ਲਾਹਿਆ ਜਾ ਸਕਦਾ, ਜੋ ਇਤਿਹਾਸ ਤੁਸੀਂ ਰਚਤਾ। ਮੈਂ ਤਾਂ ਕਿਹੜੇ ਬਾਗ ਦੀ ਮੂਲੀ ਸੀ, ਕੌਣ ਪੁੱਛਦਾ ਸੀ ਮੈਨੂੰ ਦੱਸ ਯਾਰ। ਲੋਕ ਮਜ਼ਾਕ ਕਰਿਆ ਕਰਦੇ ਸੀ, ਹੱਸਦੇ ਵੀ ਸੀ, ਕਹਿੰਦੇ ਕਮਲੇ ਹੋਏ ਫਿਰਦੇ, ਵੇਖ ਲਓ। ਵੀ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਤੇ ਕੀ ਮੁਕਾਬਲਾ ਸੀ ਆਪਣਾ।
ਮੈਂ ਹੁਣ ਉੱਥੋਂ ਆਇਆ, ਮੈਂ ਸਜਰਾਣੇ ਗਿਆ ਸਵੇਰੇ, ਕੋਈ ਡੈਥ ਹੋਈ ਸੀ, ਮੇਰੇ ਤੋਂ ਆਇਆ ਨਹੀਂ ਜਾਣਾ ਸੀ, ਕੱਲ੍ਹ ਭੋਗ ਸੀ। ਫਿਰ ਮੈਂ ਨੂਰਪੁਰੇ ਗਿਆ, ਟਾਹਲੀ ਵਾਲੇ ਗਿਆ, ਤਾਂ ਲੇਟ ਹੋ ਗਿਆ। ਮੈਂ ਕਿਹਾ ਫਿਰ ਉਦੋਂ ਬਾਅਦ 5-7 ਘੰਟੇ ਲੱਗ ਜਾਣੇ ਆ, ਇਸ ਕਰਕੇ ਤੜਕੇ ਨਿਕਲ ਜਾਈਏ ਤੇ ਨਿਬੇੜੇ ਹੀ ਆਈ। ਦੁੱਖ ਸੁੱਖ 'ਚ ਜੇ ਬੰਦਾ ਸੁੱਖ 'ਚ ਭਾਵੇਂ ਨਾ ਜਾਵੇ, ਦੁੱਖ 'ਚ ਜ਼ਰੂਰ ਜਾਣਾ ਚਾਹੀਦਾ। ਤੇ ਆਪਣੇ ਮੰਤਰੀ ਸਾਹਿਬ ਮਿਲ ਗਏ ਉੱਥੋਂ, ਮਮਦੇ ਵਾਲੇ ਸਾਬਕਾ ਸਰਪੰਚ ਸਾਹਿਬ ਆਪਣੇ, ਸਾਡਾ ਤਾਂ ਮੰਤਰੀ ਅਸੀਂ ਹੂੰ, ਸ਼ੁਰੂ ਤੋਂ ਮੰਤਰੀ ਕਹਿੰਦੇ ਆਉਣੇ ਆ ਸਰਪੰਚ ਸਾਹਿਬ ਨੂੰ, ਕਰਨੈਲ ਸਿੰਘ। ਅਸੀਂ ਉੱਥੋਂ ਚੱਲੇ ਨਕੇਰੀਆਂ, ਸਾਨੂੰ ਵਾਪਸੀ ਤੇ ਮਿਲ ਗਏ, ਉੱਥੇ ਮੇਲਾ ਸੀ। ਤੇ ਵਾਪਸੀ ਆਉਣ ਲੱਗੇ, ਮੈਂ ਕਿਹਾ ਇੱਧਰ ਹੀ ਚੱਲੋ ਚਾਚਾ। ਮੈਨੂੰ ਕਹਿੰਦਾ ਸਾਡੀ ਗੱਡੀ 'ਚ ਬਹਿ ਜਾ, ਛੋਟੀ ਹੈ। ਮੈਂ ਕਿਹਾ ਚਾਚਾ, ਛੋਟੀ 'ਚ ਝੂਟੇ ਲੈ ਲੈ ਕੇ ਵੱਡੇ ਹੋਏ ਆ, ਮਰੂਤੀ ਤੇ ਵੀ ਝੂਟੇ ਲੈ ਕੇ ਵੇਖੇ ਆ ਕਿ ਤੁਹਾਡੇ ਕੋਲ ਤਾਂ ਫਿਰ ਮਰੂਤੀ ਤੋਂ ਵੱਡੀ ਹੈ। ਮੈਂ ਕਿਹਾ ਤੇ ਨਾਲ ਬਹੋ, ਮੈਂ ਹੀ ਚਲਾਉਣਾ, ਤੁਹਾਡੇ ਕੋਲ ਮੇਰੀ ਗੱਡੀ ਦਾ ਮਾੜਾ ਹਿਸਾਬ ਕਿਤਾਬ ਠੀਕ ਨਹੀਂ ਹੋਣਾ। ਮੁੜ ਕੇ ਹੌਲੀ ਹੌਲੀ ਚਲਾ ਕੇ ਫਿਰ ਮੈਂ ਆਪ ਗੱਡੀ ਚਲਾ ਕੇ ਲਿਆ ਤੇ ਹੁਣ ਉਹਨਾਂ ਨੂੰ ਪਿੰਡ ਛੱਡ ਕੇ ਆਇਆ। ਕਹਿੰਦਾ ਯਾਰ ਹੋਰ ਤਾਂ ਨਹੀਂ ਪਤਾ, ਪਰ ਪਹਿਲੀ ਵਾਰ ਹੋਇਆ ਵੀ ਐਮਐਲਏ ਕੋਲ ਕੰਮ ਗਏ ਤੇ ਘਰੇ ਛੱਡ ਕੇ ਸਾਨੂੰ ਚੱਲੇ। ਮੈਂ ਕਿਹਾ ਤੁਹਾਡੀ ਖੂਬਸੂਰਤੀ ਹੈ, ਤੁਸੀਂ ਬਾਪੂ ਦੇ ਪੁਰਾਣੇ ਆੜੀ ਹੋ, ਮੇਰਾ ਵੀ ਫਰਜ਼ ਬਣਦਾ ਹੈ। ਸੋ ਗੱਲ ਹੈ ਵੀ ਸਰਕਾਰ ਦੀ ਨੀਅਤ ਹੋਵੇ, ਬਹੁਤ ਕੁਝ ਹੋ ਸਕਦਾ ਹੈ। ਪਹਿਲਾਂ ਤਾਂ ਤਿੰਨਾਂ ਚਾਰਾਂ ਸਰਪੰਚਾਂ ਸੀ, ਇਸ ਗੱਲ ਦੀ ਤਾੜੀ ਮਾਰੋ, ਬਰਮਾ ਵਾਲੀ ਕਮਾਲ ਕਰਤੀ ਮੁੰਡੇ। ਸ਼ੁਰੂਆਤ ਹੋਈ ਇਧਰੋਂ, ਬੜੇ ਰੌਲੇ ਰੱਪੇ ਪਏ, ਫਿਰ ਇੱਥੇ ਗੋਡੇ ਗਾਡੇ ਘੁੱਟੇ ਚਾਚੇ ਦਾ। ਮੈਂ ਕਿਹਾ ਬਸ ਕਰੋ, ਪੁੰਨ ਦਾ ਹੀ ਕੰਮ ਕਰਦਾ ਮੁੰਡਾ, ਕਿਹੜਾ ਘਰੇ ਲੈ ਚੱਲੇ। ਹੁਣ ਇੱਕ ਬੇਨਤੀ ਹੋਰ ਹੈ, ਪਰਸੋਂ ਸ਼ਨੀਵਾਰ ਤੋਂ ਬੂਟਿਆਂ ਦਾ ਲੰਗਰ ਲਾਉਣਾ ਹੈ। ਸਾਰੇ ਪਿੰਡਾਂ 'ਚ ਬੂਟੇ ਲਾਓ, ਹੋਰ ਕੁਝ ਕਰੋ ਨਾ ਕਰੋ, ਪਰ ਜੇ ਬੂਟੇ ਫਲ ਗਏ ਤੇ ਤੁਹਾਡੀ ਜਵਾਨੀ ਤੇ ਜਵਾਕ ਬਚ ਜਾਣਗੇ। ਸਹੀ ਹੈ। ਪਹਿਲਾਂ ਬੂਟੇ ਹੁੰਦੇ ਸੀ, ਬਾਪੂ ਵੀ ਤਕੜੇ ਸੀ, 90-90 ਸਾਲ ਖੜ ਜਾਂਦੇ ਸੀ। ਹੁਣ 60 'ਚ ਫੂਕ ਨਿਕਲ ਜਾਂਦੀ ਹੈ। ਐਵੇਂ ਹੀ ਹੈ। 40 ਤੋਂ ਬਾਅਦ ਤਾਂ ਅੱਧਿਆਂ ਨੂੰ ਤਾਂ ਹਾਰਟ ਦੀ ਬਿਮਾਰੀ ਹੋ ਜਾਂਦੀ ਹੈ। ਕਿਸੇ ਨੂੰ ਕਿਹੜੀ ਬਿਮਾਰੀ ਹੋ ਗਈ, ਅਸਲੀਅਤ ਹੈ, ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ ਬਾਈ। ਕਸੂਰਵਾਰ ਵੀ ਆਪਾਂ ਹੀ ਹਾਂ, ਕੋਈ ਨਹੀਂਗਾ। ਭਾਵੇਂ 100 ਕਿੱਲਾ ਮਾਲਕ ਹੋਵੇ, ਉਹ ਇੰਨਾ ਵੀ ਸਬਰ ਨਹੀਂ ਕਰ ਸਕਦਾ ਵੀ 1 ਕਿੱਲਾ ਆਵਦੇ ਵਾਸਤੇ ਬਿਨਾਂ ਖਾਦ ਸਪਰੇਅ ਤੋਂ ਕੱਢ ਲਵੇ, ਨਹੀਂ ਕਰ ਸਕਦਾ। ਲਾਲਚ ਇੰਨਾ ਵੱਧ ਗਿਆ। ਬਾਕੀ ਤਾਂ ਫਿਰ ਚਲੋ ਅਗਲੇ ਦੀ ਮਰਜ਼ੀ, ਆਪਾਂ ਕਰ ਤਾਂ ਕੀ ਸਕਦੇ, ਸਮਝਾ ਹੀ ਸਕਦੇ ਹਾਂ। ਇਸ ਕਰਕੇ ਮੇਰੀ ਤਾਂ ਇਸ ਦੇ ਪ੍ਰੋਗਰਾਮ ਦੀ ਅੱਜ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਹੀ ਸਰਕਾਰ ਖੇਤਾਂ ਦੇ ਲਾਈਟ ਦੀ ਕੋਈ ਦਿੱਕਤ ਤਾਂ ਨਹੀਂ ਕਿਸੇ ਨੂੰ? ਹੈ? ਕਿਉਂ ਬਾਪੂ, ਸਹੀ ਦੱਸੀਂ, ਕਿੰਨੀ ਉਮਰ ਹੋ ਗਈ? ਕਿੰਨੀ ਉਮਰ ਹੋ ਗਈ ਤੁਹਾਡੀ? ਕਿੰਨੀ? 70 ਸਾਲ। ਕਦੇ ਇਹ ਨਜ਼ਾਰਾ ਵੇਖਿਆ ਸੀ? ਰਾਤ ਨੂੰ 1:30 ਵਜੇ ਲਾਈਟ ਆਉਂਦੀ ਸੀ, ਸਹੀ ਦੱਸੀਂ। ਆਇਆ ਉਧਰ ਨੂੰ ਕਰੀਂ ਕੈਮਰਾ ਮਾੜਾ ਜਿਹਾ, ਭਗਵੰਤ ਮਾਨ ਦਾ ਨਾਂ ਆ ਗਿਆ, ਹੁਣ ਤਾਂ ਸੁਣ ਲਈ। ਆਏ ਹਾਏ, ਤੇਰਾ ਜਿਉਂਦਾ ਰਹੇ। ਕਿਹੜੀ ਤਾੜੀ ਮਾਰੋ ਯਾਰ ਬਾਪੂ ਦੇ ਨਾਂ। ਕਹਿੰਦੇ ਸੀ ਬਿਜਲੀ ਪੂਰੀ ਨਹੀਂ ਹੋ ਸਕਦੀ।
ਹੁਣ ਤਾਂ ਪੁੱਛਦੇ ਨੇ ਬੰਦ ਕਦੋਂ ਕਰਨੀ ਹੈ? ਜਦੋਂ ਮੈਂ ਨਹਿਰਾਂ ਵਾਲਾ ਕੰਮ ਸ਼ੁਰੂ ਕੀਤਾ ਨਾ ਬਾਪੂ, ਸਾਰਿਆਂ ਤੋਂ ਪਹਿਲਾਂ ਬੰਦੀ ਵਾਲੇ ਨਹਿਰ ਤੇ ਗਿਆ, ਕਿਉਂਕਿ ਵੱਡੇ ਡਾਕੂ ਉਹਦੇ ਤੇ ਰਹਿੰਦੇ ਸੀ। ਅਸੀਂ ਮੰਤਰੀ ਨੂੰ ਬੁਲਾਇਆ ਤੇ ਰਾਤ ਨੂੰ 12:45 ਵਜੇ, ਇਤਿਹਾਸ 'ਚ ਪਹਿਲੀ ਵਾਰ ਹੋਣਾ 1947 ਦੇ ਆਜ਼ਾਦੀ ਤੋਂ ਬਾਅਦ, ਉਹ ਕਾਲੇ ਅੰਗਰੇਜ਼ਾਂ ਦੇ ਉੱਤੇ ਲਾਇਆ, ਮੋਘੇ ਦੇ ਉੱਤੇ ਲਿਆ ਕੇ। ਮੈਂ ਕਿਹਾ ਥੋੜ੍ਹਾ ਹਿਸਾਬ ਕਿਤਾਬ ਤਾਂ ਪੂਰਾ ਕਰ ਲਈਏ। ਉਹਨਾਂ ਨੇ ਕੀ ਕੀਤਾ, ਖਾਲੇ ਦੇ ਉੱਤੇ ਖਾਲਾ, ਦੋ ਖਾਲੇ ਬਣਾਏ ਡਬਲ, ਤੇ ਥੱਲੇ ਡਿੱਗੀ ਬਣਾ ਕੇ ਨਾ 2 ਫੁੱਟ ਦੀ ਪਾਈਪਲਾਈਨ ਗੱਡ ਰੱਖੀ ਸੀ ਥੱਲੇ ਅੰਡਰਗਰਾਉਂਡ, ਵੀ ਇਕੱਲੇ ਇਹਨਾਂ ਨੂੰ ਢਿੱਡ ਨੂੰ ਹੀ ਪਾਣੀ ਚਾਹੀਦਾ, ਹੋਰ ਤਾਂ ਕਿਸੇ ਨੂੰ ਚਾਹੀਦਾ ਹੀ ਨਹੀਂ। ਤੇ ਖੁੰਡ ਵਾਲੇ ਸੈਣੀ ਵਾਲੇ ਮੈਨੂੰ ਕਹਿੰਦੇ, ਯਾਰ 30 ਸਾਲ ਹੋ ਗਏ ਨਹਿਰੀ ਪਾਣੀ ਨਹੀਂ ਲਾਇਆ। ਮੈਂ ਕਿਹਾ ਫਿਰ ਵੋਟਾਂ ਵੀ ਤਾਂ ਤੁਸੀਂ ਇਹਨੂੰ ਪਾਉਂਦੇ ਰਹੇ, ਮੈਂ ਦੱਸੋ ਕੀ ਕਰਾਂ? ਮੈਨੂੰ ਕਹਿੰਦੇ ਜੇ ਨਹਿਰੀ ਪਾਣੀ ਆ ਗਿਆ ਨਾ ਕਾਕਾ, ਤੇ ਸਾਰੀ ਜ਼ਿੰਦਗੀ ਤੇਰਾ ਨਾਂ ਜਪਿਆ ਕਰਨਗੇ। ਮੈਂ ਕਿਹਾ ਤੁਸੀਂ ਤਿਆਰੀ ਵੱਟੋ, ਨਾਂ ਤਾਂ ਜਪਿਓ ਨਾ ਜਪਿਓ, ਪਾਣੀ ਜ਼ਰੂਰ ਲਿਆ ਦਿਆਂਗਾ। ਅੱਜ ਤਾਈਂ ਵੇਖ ਲਓ, ਨਹਿਰੀ ਪਾਣੀ ਆ ਹੁਣ ਜਾਲ ਕਰਕੇ 2 ਦਿਨ ਨਹਿਰ ਬੰਦ ਹੋਈ ਹੈ। ਜਿੱਦਣ ਦਾ ਐਮਐਲਏ ਬਣਿਆ, 2 ਮਹੀਨੇ ਛੁੱਟੀ ਲਈ ਸੀ ਤੁਹਾਡੇ ਕੋਲੋਂ, ਮਾਰਚ 'ਚ ਬਣਾਇਆ ਸੀ ਤੇ ਜੂਨ ਦੀ 22-23 ਤਰੀਕ ਨੂੰ ਸਾਰੀ ਟਿੱਚ ਕਰਕੇ, ਮੋਘੇ ਮਾਘੇ ਸਾਰੇ ਸੈੱਟ ਕਰਕੇ ਨਹਿਰੀ ਪਾਣੀ ਵਾਲਾ ਘੋੜ ਕੱਢਤਾ। ਤੁਹਾਡੇ ਪਿੰਡ ਦੇ ਖਾਲੇ ਰਹਿੰਦੇ ਆ, ਸਾਰੇ ਪਿੰਡ ਦੇ ਖਾਲੇ ਬਣਾ ਲਓ। ਜਿੱਥੇ ਕੋਈ ਲੈਵਲ ਉੱਚਾ ਨੀਵਾਂ ਹੈ, ਉੱਥੇ ਪਾਈਪਲਾਈਨ ਪਵਾ ਲਓ। ਇਹ ਸਰਕਾਰ ਨੇ 100% ਫ੍ਰੀ ਕਰਕੇ ਦੇਣੇ ਆ। ਤੁਹਾਡੀ ਸਰਕਾਰ ਨੇ ਨਵਾਂ ਕੰਮ ਕੀਤਾ ਨਹਿਰੀ ਮਹਿਕਮੇ। ਨਹਿਰੀ ਪਾਣੀ ਆ ਗਿਆ ਤਾਂ ਥੱਲੇ ਵਾਲਾ ਪਾਣੀ ਬਚ ਜੂ ਬਾਪੂ। ਬਿਜਲੀ ਆ ਗਈ ਤਾਂ ਤਾਂ ਵੀ ਪਾਣੀ ਬਚਦਾ। ਅੱਗੇ ਰਾਤ ਨੂੰ 1:30 ਵਜੇ ਆਉਂਦੀ ਸੀ, 2:30 ਵਜੇ ਚਲੀ ਜਾਂਦੀ ਸੀ, 3:30, ਸਾਰੀ ਰਾਤ ਵਿਚਾਰਾ ਗੇੜਿਆਂ ਤੇ ਹੀ ਹੁੰਦਾ ਸੀ। ਜੇ ਹੁਣ ਐਮਐਲਏ ਘਰੇ ਟੌਰ ਨਾਲ ਸੌਂਦਾ ਹੈ, ਤਾਂ ਟਰਿਆਂ ਵਾਲੇ ਵੀ ਟੌਰ ਨਾਲ ਘਰੇ ਸੌਂਦੇ ਆ। ਰਾਤ ਨੂੰ ਕੋਈ ਨਹੀਂ ਜਾਂਦਾ, ਤੜਕੇ ਜਾਂਦਾ 5 ਵਜੇ, 2 ਘੰਟੇ ਮੋਟਰ ਚਲਾਉਂਦਾ ਹੈ, 2 ਘੰਟੇ ਬਾਅਦ ਮੁੜ ਆਉਂਦਾ। ਸਹੀ ਹੈ ਜਾਂ ਗਲਤ ਹੈ, ਦੱਸ ਦਿਓ ਬਾਈ। ਸਹੀ ਹੈ ਨਾ? ਹੋਰ ਦੱਸੋ ਸਰਕਾਰ ਕੀ ਕਰ ਦੇਵੇ? ਖੰਭੇ ਵੀ ਉਹੀ, ਟਰਾਂਸਫਾਰਮਰ ਵੀ ਉਹੀ, ਬੰਦੇ ਵੀ ਉਹੀ ਤੇ ਤਾਰਾਂ ਵੀ ਉਹੀ ਨੇ। ਕੋਈ ਨਵਾਂ ਤਾਂ ਨਹੀਂ ਛੱਡਿਆ ਕੋਈ ਸ਼ੁਰਲੂ। ਇਸ ਕਰਕੇ ਸਰਕਾਰ ਦੀ ਨੀਅਤ ਹੋਵੇ, ਬੜਾ ਕੁਝ ਹੋ ਸਕਦਾ ਹੈ, ਤੇ ਸਰਕਾਰ ਦੀ ਨੀਅਤ ਨਾ ਹੋਵੇ, ਫਿਰ ਰੱਬ ਰੱਬ ਹੀ ਹੋਈ ਪਈ, ਫਿਰ ਤਾਂ ਕੀ ਕਰ ਸਕਦੇ ਆ? ਇਸ ਕਰਕੇ ਹਾਲੇ ਤਾਂ ਬੜੇ ਕੰਮ ਤੁਹਾਡੇ ਰਹਿੰਦੇ, ਹਾਲੇ ਤਾਂ ਹਜ਼ਾਰ ਹਜ਼ਾਰ ਆਉਣਾ। ਬੇਬੇ ਸਾਡੀ ਕੋਲ ਬੈਠੀ ਮੈਨੂੰ ਆਨੇ ਜੇ ਕੱਢੀ ਜਾਂਦੀ ਮਾਂ ਸਾਡੀ, ਹੈਂ? ਜੇ ਹਜ਼ਾਰ ਹਜ਼ਾਰ ਰੁਪਈਆ ਨਾ ਤੁਹਾਡਾ ਦਿੱਤਾ ਤੇ ਤੁਹਾਡੇ ਪਿੰਡੋਂ ਦੀ ਵੋਟ ਮੰਗਣ ਨਹੀਂ ਆਉਂਦਾ। ਮੇਰੀ ਗੱਲ ਸੁਣ ਲਓ, ਅੱਜ ਸਾਰੀ ਪੰਚਾਇਤ ਚ ਕਹਿ ਕਿਸੇ। ਹਾਂ, ਮੈਂ ਤੁਹਾਨੂੰ ਕਹਿ ਤਾ, ਇਹਦੇ 'ਚ ਕੀ ਰੌਲਾ ਹੈ? ਹਾਂ, ਚੈਲੰਜ ਹੋ ਗਿਆ, ਕੋਈ ਗੱਲ ਨਹੀਂ। ਉਹ ਪੈਸੇ ਬਾਹਲੇ ਚਾਹੀਦੇ ਆ ਨਾ, ਥੋੜ੍ਹੇ ਜਿਹੇ ਇਕੱਠੇ ਕਰੀ ਜਾਂਦੇ, ਤੁਹਾਡੇ ਵਾਸਤੇ ਕਰੀ ਜਾਂਦੇ ਆ। ਹੈਂ? ਹੁਣ ਤਾਂ ਤੁਹਾਡੇ ਸਾਹਮਣੇ ਆ, ਬਾਈ ਜੀ ਨੇ ਸਕੂਲ ਦੀ ਗੱਲ ਕਰੀ ਸੀ।
ਸਰਕਾਰ ਨੇ ਇੱਕ ਨਵਾਂ ਏਜੰਡਾ ਸ਼ੁਰੂ ਕੀਤਾ, ਸਕੂਲ ਆਫ ਐਮੀਨੈਂਸ। ਪੂਰੇ ਪੰਜਾਬ 'ਚ ਇੱਕ ਇੱਕ ਸਕੂਲ ਆਇਆ। ਕੱਲੇ ਤੁਹਾਡੇ ਜਲਾਲਾਬਾਦ ਹਲਕੇ 'ਚ ਦੋ ਸਕੂਲ ਆਏ, ਇੱਕ ਅਰਨੀ ਵਾਲੇ ਦਿੱਤਾ ਵੱਡਾ, ਇੱਕ ਜਲਾਲਾਬਾਦ ਮੁੰਡਿਆਂ ਦਾ ਸਕੂਲ ਸੀ, ਉਹਨੂੰ ਮੈਂ ਕੋਐਡ ਕਰਤਾ, ਕੁੜੀਆਂ ਦਾ ਵੀ ਨਾਲ ਬਣਾਤਾ। ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਦਿੱਤਾ ਹੈ। ਮੈਨੂੰ ਜਲਾਲਾਬਾਦ ਵਾਲੇ ਕਹਿੰਦੇ ਬੜੇ ਪਿਆਰ ਬਖਸ਼ਿਆ ਸੀ 17 'ਚ, ਥੋੜਾ ਜਿਹਾ ਅਸੀਂ ਵੀ ਕਰਜ਼ਾ ਲਾਹੁਣਾ ਹੈ। 1 ਮਿੰਟ ਲਾਇਆ, ਮੁੱਖ ਮੰਤਰੀ ਨੇ ਸਾਈਨ ਕਰਕੇ ਟਿੱਚ ਕਰਕੇ ਦਿੱਤਾ। ਹੁਣ ਬਾਈਪਾਸ ਦੇ ਤਾ ਆਪਾਂ ਨੂੰ ਐਡਾ ਵੱਡਾ ਵਾ, ਅਗਲੇ ਮਹੀਨੇ ਤੋਂ ਚਾਲੂ ਹੋ ਜਾਊਗਾ। ਹੁਣ ਜੇ ਫਿਰੋਜ਼ਪੁਰ ਜਾਣਾ ਸਿੱਧਾ ਹੀ ਟੀ ਐ ਨੂੰ, ਠੀਕ ਹੈ ਨਾ ਬਾਪੂ? ਜਲਾਲਾਬਾਦ ਜਾਣਾ ਹੀ ਨਹੀਂ ਪੈਣਾ। ਹੁਣ ਤਾਂ ਆਵਦੇ ਸਕੂਲ ਦੀ ਨੁਹਾਰ ਵੇਖ ਲਓ, ਕਿਚਨ ਸ਼ੈੱਡ ਬਣ ਗਿਆ, ਬਣਿਆ ਕਿ ਨਹੀਂ ਬਣਿਆ? ਅੱਗੇ ਜਵਾਕ ਧੁੱਪੇ ਬਹਿ ਕੇ ਰੋਟੀ ਖਾਂਦੇ ਸੀ। ਮੇਰੇ ਤਾਂ ਪ੍ਰਾਈਵੇਟ 'ਚ ਹੀ ਪੜ੍ਹ ਲੈਣਗੇ, ਪਰ ਜਦੋਂ ਪਿੰਡ ਦਾ ਜਵਾਕ ਪੜ੍ਹਦਾ ਨਾ, ਉਹ ਵਿਚਾਰਾ ਸਰਕਾਰੀ ਸਕੂਲ ਤੋਂ ਅਗਾਂਹ ਉਹਦੀ ਵਿਚਾਰੇ ਦੀ ਜੁਗਾੜ ਹੀ ਨਹੀਂ ਹੁੰਦਾ ਇੰਨਾ। ਮਾਪੇ ਨਰੇਗਾ ਤੇ ਹੁੰਦੇ ਐ, ਇੰਨੇ ਪੈਸੇ ਹੁੰਦੇ ਨਹੀਂ ਅਗਲਾ ਪ੍ਰਾਈਵੇਟ 'ਚ ਪੜ੍ਹਾਵੇ, ਪ੍ਰਾਈਵੇਟ 'ਚ ਤਾਂ ਕੋਈ ਕੋਈ ਪੜ੍ਹਾ ਸਕਦਾ ਹੈ। ਪਰ ਇਸ ਕਰਕੇ ਉਹ ਸਕੂਲ ਦਾ ਸ਼ੈੱਡ ਦਿੱਤਾ ਸੀ ਵੀ ਸਾਡੇ ਪਿੰਡਾਂ ਦੇ ਜਵਾਕ ਵੀ ਟੌਰ ਨਾਲ ਥੱਲੇ ਬਹਿ ਕੇ ਨਾਲੇ ਪ੍ਰੋਗਰਾਮ ਕਰਨ ਤੇ ਰੋਟੀ ਵੀ ਖਾਣੀ ਟੌਰ ਨਾਲ ਛਾਵੇਂ ਬਹਿ ਕੇ ਰੋਟੀ ਖਾਇਆ ਕਰਨ। ਸਕੂਲਾਂ 'ਚ ਕਮਰੇ ਬਣੀ ਜਾਂਦੇ ਐ, ਟੀਚਰ ਆਉਣ ਲੱਗ ਗਏ। ਆ ਘੁਬਾਏ ਵੇਖ ਲਓ, 1.5 ਕਰੋੜ ਰੁਪਈਆ ਦਿੱਤਾ ਹੈ। 1.5 ਕਰੋੜ ਅੱਜ ਤਾਈਂ ਕਦੇ ਨਹੀਂ 1947 ਤੋਂ ਬਾਅਦ ਮਿਲਿਆ, ਜਿੰਨਾ 3 ਸਾਲਾਂ 'ਚ 1.5 ਕਰੋੜ ਰੁਪਈਆ ਮਿਲਿਆ। ਹਾਲੇ ਵੱਡੇ ਲੀਡਰ ਹੈ ਉੱਥੋਂ ਦੇ, ਪਰ ਫਿਰ ਵੀ ਵੇਖ ਲਓ ਤੁਹਾਡੇ ਸਾਹਮਣੇ ਆਮ ਆਦਮੀ ਕਲੀਨਿਕ ਖੋਲ੍ਹਤਾ ਹੈ। ਮੰਡੀ ਸਾਰੀ ਨਵੀਂ ਬਣਾਤੀ ਕਿ ਨਹੀਂ ਬਣਾਤੀ ਬਾਪੂ? ਜਿੰਨੀਆਂ ਜਲਾਲਾਬਾਦ ਦੀ ਦਾਣਾ ਮੰਡੀਆਂ ਸੀ, ਚਾਹੇ ਐਕਸਟੈਂਡ ਕਰਤੀਆਂ, ਚਾਹੇ ਨਵੀਆਂ ਬਣਾਤੀਆਂ, ਜ਼ਿਮੀਂਦਾਰਾਂ ਨੂੰ ਤੰਗੀ ਨਾ ਹੋਵੇ। ਇਹ ਸੀ ਤੁਹਾਡੀ ਸਰਕਾਰ ਦੀ ਖੂਬਸੂਰਤੀ।
ਹੋਰ ਘੁਬਾਏ ਦਾ ਗੰਦ ਕੱਢ ਦੋ ਅੱਡੇ ਤੇ, ਜਦੋਂ ਬਾਰਿਸ਼ ਪੈ ਜਾਂਦੀ ਤਾਂ ਪਾਣੀ 4-4 ਫੁੱਟ, ਲੋਕ ਬਹੁਤ ਪਰੇਸ਼ਾਨ ਹੁੰਦੇ ਨੇ। ਉਹ 1 ਕਿਲੋਮੀਟਰ ਹੀ ਹੈਗਾ ਹੈ।
ਕਿਲੋਮੀਟਰ ਦਾ ਮੈਂ ਦੱਸ ਦੇਣਾ ਕੀ ਰੌਲਾ ਹੈ।
ਲਗਾ ਕੇ ਜੁਗਾੜ ਤੇ ਉਹ ਕਰਵਾ ਦਿਓ 2-2 ਫੁੱਟ।
ਨਹੀਂ, ਉਹਦੇ ਪੈਸੇ ਪਾਏ ਪਏ, ਉਹਦੀ ਦੱਸ ਦੇਣਾ ਕੀ ਪ੍ਰੋਬਲਮ ਕੀ ਹੈ।
ਹਾਂਜੀ।
ਕਾਲੇ ਰੰਗ ਦੀ ਪਾਈਪਾਂ ਪਈ ਜਾਂਦੀਆਂ ਰਾਹ 'ਚ। ਹੈਂ? ਅੱਜ ਤਾਈਂ ਜ਼ਹਿਰ ਵਾਲਾ ਪਾਣੀ ਪੀਂਦੇ ਆਪਾਂ। ਆਪਣੇ ਤਾਂ ਫਿਰ ਵੀ ਇੱਧਰ ਠੀਕ ਹੈ, ਸੜਕ ਤੁਰੇ ਹੋਏ, ਪਰਾਂ ਐਡਾ ਬੁਰਾ ਹਾਲਾਤ ਹੈ। ਐਮਐਲਏ ਬਣਿਆ, ਸਭ ਤੋਂ ਪਹਿਲਾਂ ਮੁੱਖ ਮੰਤਰੀ ਨੇ 421 ਕਰੋੜ ਦਾ ਪ੍ਰੋਜੈਕਟ ਦਿੱਤਾ, ਜਿਹੜਾ ਘੱਟਿਆਂ ਵਾਲੀ ਬਣੀ ਜਾਂਦਾ ਹੈ, ਲੈਣੇ ਦੇ ਨਾਲ ਬਣੀ ਜਾਂਦਾ ਨਾ, ਵੱਡੀਆਂ ਉਹ ਲੱਗੀ ਜਾਂਦੀ ਫੈਕਟਰੀ ਉੱਥੇ। ਉਹ ਪੀਣ ਵਾਲੇ ਪਾਣੀ ਦੀ ਫੈਕਟਰੀ ਹੈ ਬਾਪੂ। ਉੱਥੇ 223 ਪਿੰਡਾਂ ਨੂੰ, ਨੱਥਾ ਸਿੰਘ ਢਾਣੀ ਤੋਂ ਵੀ ਉੱਥੇ ਪਾਣੀ ਆਉਣਾ ਹੈ, ਚੁਹਾਣਾ ਨੂੰ ਵੀ ਉੱਥੇ ਪਾਣੀ ਆਉਣਾ ਹੈ, ਸਾਰੇ ਪਿੰਡਾਂ 'ਚ 223 ਪਿੰਡਾਂ 'ਚ ਨਹਿਰੀ ਪਾਣੀ ਆਉਣਾ ਹੈ। ਹੋਰ 6 ਮਹੀਨੇ ਲੱਗ ਜਾਣਗੇ, ਕਈ ਵਾਰੀ ਟਾਈਮ ਲੱਗ ਜਾਂਦਾ ਹੈ। 6 ਮਹੀਨਿਆਂ ਬਾਅਦ ਤੁਹਾਡੇ ਘਰੇ, ਤੁਹਾਡੀ ਟੈਂਕੀਆਂ ਤੱਕ ਨਹਿਰੀ ਪਾਣੀ ਸਾਫ਼ ਸੁਥਰਾ ਚੜ੍ਹਦਾ ਕਰ ਦੇਣਾ ਹੈ। ਇਹ ਤੁਹਾਡੇ ਨਾਲ ਸਰਕਾਰ ਦਾ ਵਾਅਦਾ ਹੈ। ਪੀਣ ਵਾਲੇ ਪਾਣੀ ਵਾਲਾ, ਇਹ ਤੋਂ ਬਾਅਦ ਅੱਧੀਆਂ ਬਿਮਾਰੀਆਂ ਦਾ ਹੱਲ ਨਿਕਲ ਜੂਗਾ। ਇਹ ਹੈ ਤੁਹਾਡੀ ਆਪਦੀ ਸਰਕਾਰ ਦੇ ਕੰਮ। ਬਾਕੀ 24 ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੇ ਮੇਰੇ ਭਰਾ ਨੇ ਗੱਲ ਕਹੀ ਵੀ ਜਿਹੜੇ ਰਹਿੰਦੇ ਆ, ਉਹਦੀ ਆਪਾਂ ਪ੍ਰਪੋਜ਼ਲ, ਕਿੱਧਰ ਗਏ ਸਾਡੇ ਇੰਚਾਰਜ ਸਾਹਿਬ?
ਜਿਹੜੇ ਰਹਿ ਗਏ ਉਹਨਾਂ ਦੀ ਨਵੀਆਂ ਪ੍ਰਪੋਜ਼ਲ ਲੈ ਲਓ, ਉਹ ਆਪਾਂ ਦੁਬਾਰਾ ਭੇਜ ਕੇ ਸਰਕਾਰ ਤੋਂ ਆਪਾਂ ਉਹ ਵੀ ਮਾਫ ਕਰਾ ਦਿਆਂਗੇ। ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮੈਂ ਕੋਸ਼ਿਸ਼ ਕੀਤੀ, ਪਹਿਲਾਂ ਸਾਡੇ ਪਿੰਡਾਂ 'ਚ ਇਹ ਹੁੰਦਾ ਸੀ ਵੀ ਫਲਾਣੇ ਬੰਦੇ ਨੇ ਵੋਟ ਨਹੀਂ ਪਾਈ ਤੇ ਫਲਾਣੇ ਦਾ ਨੁਕਸਾਨ ਕਰ ਦਿਓ। 3.25 ਸਾਲ ਹੋ ਗਏ ਤੁਹਾਡੇ ਪੁੱਤ ਨੂੰ ਐਮਐਲਏ ਬਣਿਆਂ ਨੂੰ, ਕੋਈ ਬੰਦਾ ਉਂਗਲ ਖੜੀ ਕਰਕੇ ਨਹੀਂ ਕਹਿ ਸਕਦਾ ਵੀ ਗੋਲਡੀ ਨੇ ਸਾਡੇ ਤੇ ਨਜਾਇਜ਼ ਪਰਚਾ ਕਰਾਇਆ, ਮੈਂ ਤਾਂ ਵੀ ਦੇਣਦਾਰ। ਕੱਲੇ ਤੁਹਾਡੇ ਪਿੰਡ ਨਹੀਂ, ਪੂਰੇ ਹਲਕੇ 'ਚ ਇੱਕ ਬੰਦਾ ਨਹੀਂ ਕਹਿ ਸਕਦਾ ਵੀ ਸਾਡੇ ਤੇ ਨਜਾਇਜ਼ ਪਰਚਾ ਹੋਇਆ। ਨਹੀਂ, ਜਲਾਲਾਬਾਦ 26 25 'ਚ ਬੜਾ ਮਸ਼ਹੂਰ ਹੁੰਦਾ ਸੀ, ਹੁੰਦਾ ਸੀ ਨਾ? ਆ ਧਰਮੂ ਵਾਲੇ ਬੈਠੇ ਆ, ਕਿੱਧਰ ਗਿਆ ਗਣੇਸ਼ ਬਾਬਾ? ਇਹਨਾਂ ਦੇ ਤਾਂ ਰੌਣਕਾਂ ਲੱਗੀਆਂ ਰਹਿੰਦੀਆਂ ਸੀ। ਆ ਵੇਖੋ ਹੱਸਦਾ ਹੋਲੀ ਜੀ। ਪਰ ਇਸ ਗੱਲੋਂ ਕੋਸ਼ਿਸ਼ ਕੀਤੀ ਵੀ ਆਪਦੇ ਪਿੰਡਾਂ ਨੂੰ ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਯਾਰ, ਕਿਸੇ ਦਾ ਮਾੜਾ ਨਾ ਕਰੋ। ਨਹੀਂ, ਪੁਰਾਣੇ ਲੀਡਰਾਂ ਨੇ ਆਹ ਨੇ ਇੱਕ ਦੂਜੇ ਨਾਲ ਕੁੰਡੀਆਂ ਫਸਾ ਕੇ ਰੱਖੀਆਂ, ਇਹ ਹੁੰਦਾ ਸੀ ਨਾ ਬਾਪੂ। ਹੁਣ ਉਹ ਦੋਵੇਂ ਇਕੱਠੇ ਹੋਏ ਫਿਰਦੇ, ਵੇਖੇ ਤੁਸੀਂ ਕਿ ਨਹੀਂ ਵੇਖੇ? ਮੈਂ ਇੱਕ ਦਿਨ ਗਿਆ ਤੇ ਟੀਵੀ, ਮੈਂ ਫੇਸਬੁੱਕ ਖੋਲ੍ਹਿਆ, ਉੱਥੇ ਦੋਵੇਂ ਕੇਕ ਕੱਟੀ ਜਾਣ। ਹਾਏ ਰੱਬਾ, ਮੈਂ ਕਿਹਾ ਕਮਾਲ ਹੋ ਗਈ ਯਾਰ। 30 ਸਾਲ ਲੋਕਾਂ ਦਾ ਖੂਨ ਕੱਢਿਆ। ਕਿਉਂ ਚਾਚਾ, ਕੱਢਿਆ ਕਿ ਨਹੀਂ ਕੱਢਿਆ? 30 ਸਾਲ ਲੋਕਾਂ ਦੇ ਸਿਰ ਪੜਵਾਏ ਐ, 30 ਸਾਲ ਲੋਕਾਂ ਨੂੰ ਹਸਪਤਾਲਾਂ 'ਚ ਦਾਖਲ ਕਰਾਇਆ ਐ, ਵਿਚਾਰੇ ਹਾਈ ਕੋਰਟ ਤੱਕ ਤਰੀਕਾਂ ਭੁਗਤਦੇ ਰਹੇ ਐ। ਤੇ 30 ਸਾਲਾਂ ਬਾਅਦ ਜਦੋਂ ਮੇਲਾ ਲੁੱਟਿਆ ਗਿਆ, ਹੁਣ ਘਰੇ ਬਹਿ ਕੇ ਰਾਈ ਕਰ ਲਈ, ਯਾਰ ਆਪਾਂ ਤਾਂ ਕਮਲੇ ਹੋਏ ਫਿਰਦੇ, ਲੜ ਕੇ ਲੈਣਾ ਕੀ ਹੈ, ਇਸੇ ਬਹਾਨੇ ਇਕੱਠੇ ਹੋ ਚੱਲੀਏ। ਉਹ ਉਹਦੇ ਮੂੰਹ 'ਚ ਕੇਕ ਪਾਵੇ, ਉਹਦੇ ਮੂੰਹ 'ਚ ਕੇਕ ਪਾਵੇ। ਮੈਂ ਕਿਹਾ ਬੱਲੇ ਆ ਤੁਹਾਡੇ, ਰੱਬ ਰੱਬ ਹੋਈ ਪਈ ਹੈ। ਆ ਵੀ ਦਿਨ ਆਉਣੇ ਸੀ। ਮੈਂ ਕਿਹਾ ਸ਼ੁਕਰ ਹੈ ਝਾੜੂ ਦਾ ਤੇ ਆਮ ਆਦਮੀ ਪਾਰਟੀ ਦਾ, ਜਿਹਨੇ ਮਗਰਮੱਛਾਂ ਦੇ ਚਾਵਲ ਚਿੱਟੇ ਕਰਾਤੇ। ਕਿਉਂ ਜੀ? ਨਹੀਂ ਕੌਣ ਪੁੱਛਦਾ ਸੀ, ਤੁਸੀਂ ਦੱਸ ਦਿਓ। ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਿਵਾਰ ਦੇ ਮੈਂਬਰ ਅੱਗੇ ਬੁਲਾ ਲਈਏ। ਸਰਦਾਰ ਮਨਜੀਤ ਸਿੰਘ ਜੀ ਚੱਕ ਬਜੀਦੇ ਤੋਂ 3,17,501 ਰੁਪਿਆ। ਆ ਜਾਓ, ਇੱਧਰ ਆ ਜਾਓ। ਇਸ ਤੋਂ ਬਾਅਦ ਸਰਦਾਰ ਮੁਖਤਿਆਰ ਸਿੰਘ ਨੇ ਚੱਕ ਬਜੀਦੇ ਤੋਂ 4 ਲੱਖ ਰੁਪਿਆ, 4129 ਰੁਪਏ ਇਹਨਾਂ ਦੇ। ਫਿਰ ਜੋਗਿੰਦਰ ਸਿੰਘ ਸਨ ਆਫ ਸੁਰਜਨ ਸਿੰਘ ਚੱਕ ਖੁੰਡ ਵਾਲੇ ਤੋਂ, ਇਹਨਾਂ ਦਾ 17,000 ਰੁਪਿਆ। ਸੁਖਚੈਨ ਸਿੰਘ ਸਨ ਆਫ ਮੰਗਤ ਸਿੰਘ ਢੰਡੀ ਖੁਰਦ ਤੋਂ 3,42,000 ਰੁਪਿਆ। ਪਰਮਜੀਤ ਸਿੰਘ ਸਨ ਆਫ ਜੋਗਿੰਦਰ ਸਿੰਘ ਢੰਡੀ ਖੁਰਦ ਤੋਂ 76,000 ਰੁਪਿਆ। ਨਾਨਕ ਸਿੰਘ ਪੁੱਤਰ ਹਰਨਾਮ ਸਿੰਘ ਢੰਡੀ ਖੁਰਦ ਤੋਂ 46,000 ਰੁਪਿਆ। ਜੋਗਿੰਦਰ ਸਿੰਘ ਸਨ ਆਫ ਫੌਜਾ ਸਿੰਘ ਜਲਾਲਾਬਾਦ ਦੇ 14,93,000 ਰੁਪਿਆ। ਸਰਦਾਰ ਬੂਟਾ ਸਿੰਘ ਸਨ ਆਫ ਕਿਸ਼ਨ ਸਿੰਘ ਜੰਮੂ ਬਸਤੀ ਤੋਂ 7,40,000 ਰੁਪਿਆ। ਬੰਤਾ ਸਿੰਘ ਸਨ ਆਫ ਮਹਿੰਦਰ ਸਿੰਘ ਲਮੋਚੜ ਖੁਰਦ ਉਰਫ ਟਰਿਆ 8,25,412 ਰੁਪਏ। ਰੰਗਾ ਸਿੰਘ ਸਨ ਆਫ ਅਜੀਤ ਸਿੰਘ ਲਮੋਚੜ ਖੁਰਦ 3,67,000 ਰੁਪਿਆ।
ਬਲਕਾਰ ਸਿੰਘ ਸਨ ਆਫ ਜਸਵੀਰ ਸਿੰਘ ਲਮੋਚੜ ਖੁਰਦ 1,87,000 ਰੁਪਇਆ, ਸਾਰਾ ਮਾਲ ਤਾਂ ਟਰਿਆਂ ਨੇ ਲੈ ਗਏ ਆ। ਅਮਰੀਕ ਸਿੰਘ ਸਨ ਆਫ ਮੱਲ ਸਿੰਘ ਲਮੋਚੜ ਖੁਰਦ ਟਰਿਆਂ 2,54,918 ਰੁਪਏ। ਮਲਕੀਤ ਸਿੰਘ ਸਨ ਆਫ ਅਵਤਾਰ ਸਿੰਘ ਲਮੋਚੜ ਖੁਰਦ 82,000 ਰੁਪਇਆ। ਅੱਛਾ, ਸਾਰੇ ਹੀ ਬੋਲਨੇ। ਮਹਿੰਦਰ ਸਿੰਘ ਸਨ ਆਫ ਮੇਹਰ ਸਿੰਘ ਲਮੋਚੜ ਖੁਰਦ 2,69,000 ਰੁਪਇਆ। ਮਹਿੰਦਰ ਸਿੰਘ ਕਰਤਾਰ ਸਿੰਘ ਮੋਹਰ ਸਿੰਘ ਵਾਲਾ 61,000 ਰੁਪਇਆ। ਚਰੰਜੀ ਲਾਲ ਕਰਮ, ਸੌਰੀ, 6100 ਰੁਪਇਆ। ਚਰੰਜੀ ਲਾਲ ਕਰਮਚੰਦ ਜੀ 1,17,000 ਰੁਪਇਆ ਮੋਹਰ ਸਿੰਘ ਵਾਲੇ ਤੋਂ। ਕੇਵਲ ਕ੍ਰਿਸ਼ਨ ਜੀਤ ਸਿੰਘ ਮੋਹਕਮ ਰਾਈਆਂ 3,52,000 ਰੁਪਇਆ। ਸੁਬੇਗ ਸਿੰਘ ਅਵਤਾਰ ਸਿੰਘ ਮੌਜੇ ਵਾਲਾ 72,000 ਰੁਪਇਆ। ਬਾਜ ਸਿੰਘ ਕਾਸ਼ੀ ਸਿੰਘ 2,19,000 ਰੁਪਇਆ। ਆ ਰਹਿ ਗਏ। ਜਗਜੀਵਨ ਸਿੰਘ ਸਨ ਆਫ ਬਚਨ ਸਿੰਘ 3,47,000 ਰੁਪਇਆ ਚੱਕ ਬਜੀਦਾ। ਸੁਨੀਲ ਸਿੰਘ ਮੁਖਤਿਆਰ ਸਿੰਘ 4 ਲੱਖ ਰੁਪਇਆ। ਹਰਭਜਨ ਸਿੰਘ ਸੁਰੈਨ ਸਿੰਘ ਚੱਕ ਬਜੀਦਾ 1,81,000 ਰੁਪਇਆ। ਗੁਰਜੰਟ ਸਿੰਘ ਹਰਭਜਨ ਸਿੰਘ 1,81,000 ਰੁਪਇਆ। ਬਲਕਾਰ ਸਿੰਘ ਬੱਗਾ ਸਿੰਘ ਚੱਕ ਬਜੀਦਾ 2,38,000 ਰੁਪਇਆ। ਜੋਗਿੰਦਰ ਸਿੰਘ ਸੁਰਜਨ ਸਿੰਘ ਚੱਕ ਖੁੰਡ ਵਾਲਾ 16,000 ਰੁਪਇਆ। ਬਗੀਚਾ ਸਿੰਘ ਬਲਵੰਤ ਸਿੰਘ ਚੱਕ ਟਾਹਲੀ ਵਾਲਾ 2,48,000। ਸੁਖਚੈਨ ਸਿੰਘ ਮੰਗਲ ਸਿੰਘ, ਇਹ ਹੋ ਗਿਆ। ਬੰਤਾ ਸਿੰਘ ਮਹਿੰਦਰ ਸਿੰਘ 8,25,000 ਰੁਪਇਆ।
ਬੋਲੇ ਸੋ ਨਿਹਾਲ।
Thank you ਜੀ, ਤੁਹਾਨੂੰ ਮੁਬਾਰਕਾਂ। ਹੁਣ ਇੱਕ ਮੁੱਖ ਮੰਤਰੀ ਦੇ ਅੰਦਰ ਨਾਅਰਾ ਤਾਂ ਲਾ ਦਈਏ। ਇਨਕਲਾਬ ਜਿੰਦਾਬਾਦ। ਭਗਵੰਤ ਮਾਨ ਤੇਰੀ ਸੋਚ ਤੇ, ਮੁੱਖ ਮੰਤਰੀ ਪੰਜਾਬ ਜ਼ਿੰਦਾਬਾਦ। Thank you ਜੀ।